ਭਾਜੀ, ਤੁਹਾਡੇ ਨਾਲ ਕੋਈ ਗੱਲ ਨਹੀਂ।
ਆਹ ਦੇਖੋ ਨਾ, ਪਹਿਲਾਂ ਇੱਧਰ ਨਿਗਾਹ ਮਾਰੋ।
ਚਾਰ ਦਿਨ, ਚਾਰ ਦਿਨ ਅਸੀਂ ਮਰਦੇ ਰਹੇ, ਚਾਰ ਦਿਨ।
ਮੇਰੀ ਗੱਲ ਸੁਣ, ਮੈਂ ਤੁਹਾਡੇ ਗੱਲ ਨਾਲ ਸਹਿਮਤ ਹਾਂ।
ਅਸੀਂ ਤੁਹਾਡੇ ਨਾਲ ਸਹਿਮਤ ਹਾਂ, ਤੁਸੀਂ ਸਾਡੇ ਨਾਲ ਸਹਿਮਤ ਹਾਂ। ਤੁਸੀਂ ਪਿੱਛੇ ਤੁਸੀਂ ਆਪਾਂ ਗਾਲ ਨਹੀਂ ਕੱਢਦੇ ਕਿਸੇ ਨੂੰ, ਆਪਾਂ ਗਾਲ ਨਹੀਂ ਕੱਢਾਂਗੇ ਕਿਸੇ ਨੂੰ।
ਬਸ ਬਸ। ਅਸੀਂ ਕੁਝ ਨਹੀਂ ਮੰਗਿਆ, ਬੋਰੀਆਂ ਮੰਗੀਆਂ,
ਬੋਰੀਆਂ ਬੋਰੀਆਂ ਤੇ ਸਿਰਫ ਬੋਰੀਆਂ ਮੰਗੀਆਂ, ਕੁਛ ਨਹੀਂ।
ਪਿਆਰ ਨਾਲ ਤੁਸੀਂ ਜਿਹੜੀ ਮਰਜ਼ੀ ਗੱਲ ਕਰੋ। ਅਸੀਂ ਸਿਰਫ ਬੋਰੀਆਂ ਮੰਗੀਆਂ।
ਪਿੱਛੇ
ਭਾਜੀ, ਵਾਪਸ ਜਾਂਦੇ ਜਾਂਦੇ, ਵਾਪਸ ਜਾਂਦੇ।
ਹਾਂ, ਹੱਥ ਜੋੜ ਕੇ ਬੇਨਤੀ ਆ, ਤੁਹਾਡਾ ਧੰਨਵਾਦ, ਤੁਸੀਂ ਸਾਡਾ ਪਿੰਡ ਵੇਖ ਲਿਆ।
ਹਾਂ, ਨਹੀਂ, ਬਾਪ ਜਾ ਪਾਸੇ ਤੱਕ ਆਉਣਾ ਆਇਓ ਭਾਜੀ, ਜਾਂ ਤੇ ਜਾਂ ਤੋਂ ਭੈਣ ਚੋ ਫੁੱਦੂ ਬਣਾਉਣਾ ਲੈਂਦੇ ਜੈਨਪੁਰ ਨੂੰ।
ਨਹੀਂ, ਪਿੱਛੇ ਚੱਲ ਜਾਓ। ਅੱਜ ਤੁਹਾਡੀ ਵੀ ਭਲਾਈ ਆ ਤੇ ਸਾਡੀ ਵੀ ਭਲਾਈ।
ਹਟ ਹਟ ਕੇ ਵਾਪਸ ਕਰ, ਹਟ। ਭੈਣ ਚੋ ਫੁੱਦੂ ਸਮਝਦਾ ਲੋਕਾਂ ਨੂੰ ਓਏ।
ਬਦਮਾਸ਼ੀ ਸਮਝ ਲਓ ਭਾਜੀ, ਭਾਜੀ ਬਦਮਾਸ਼ੀ ਸਮਝ ਲਓ, ਬਦਮਾਸ਼ੀ ਸਮਝ ਲਓ, ਜੋ ਮਰਜ਼ੀ ਸਮਝੋ, ਜੋ ਮਰਜ਼ੀ, ਜੋ ਮਰਜ਼ੀ।
ਆ ਵੀਰ ਬਾਈ, ਪਿੰਡ ਬੜਾ ਖਰਾਬ ਹੈ, ਚੱਲ ਜਾਓ।
ਨਹੀਂ, ਚੁੱਕੋ ਚੁੱਕੋ।
ਪਿੰਡ ਬੜਾ ਔਖਾ ਪਾ।
ਚਾਰ ਦਿਨ ਇੱਕ ਮਿੰਟ ਨਹੀਂ ਸੌਂ ਕੇ ਵੇਖਿਆ ਅਸੀਂ, ਚਾਰ ਦਿਨ। ਆ ਹੁਣ ਸੌ ਗਏ ਕਿਤੇ, ਹੁਣ ਗਾਲਾਂ ਕੱਢਣ ਦਿਲ ਕਰਿਆ ਤੁਹਾਨੂੰ। ਭਾਜੀ ਤੁਹਾਡੇ ਭਾਜੀ ਤੁਹਾਡੇ ਨਾਲ ਗਿਆ ਆ, ਸਾਡੇ ਡਾਂਗਾਂ ਲੱਗੀਆਂ ਨੇ।
ਓਏ ਮੇਰਾ ਆਉਣਾ ਕਿੱਦਾਂ ਹੁਣ?
ਨਹੀਂ ਨਹੀਂ ਪਾ, ਕੋਈ ਗੱਲ ਨਹੀਂ, ਨਹੀਂ, ਜਾਓ ਜਾਓ, ਅਸੀਂ ਸਾਂਭ ਲਾਂਗੇ,
ਜੇ ਜਾਨਵਰ ਚ ਬਾਤ ਕਰ।
ਅਸੀਂ ਸਾਂਭ ਲਾਂਗੇ ਯਾਰ। ਅੱਗੇ ਵੀ ਸਾਂਭਿਆ, ਅੱਗੇ ਵੀ ਸਾਂਭਿਆ, ਪਹਿਲਾਂ ਵੀ ਸਾਂਭ ਲਓ।
ਦਫਾ ਦਾ
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਜਾਨਵਰ ਚ ਨਹੀਂ ਲੱਭਣਾ ਚਾਹੀਦਾ ਨੂੰ। ਨਹੀਂ, ਗਾਲ ਨਹੀਂ ਕਰਨੀ, ਗਾਲ ਨਹੀਂ ਕਰਨੀ।
ਮਾਰਤਾ ਮੈਨੂੰ ਭਾਈ ਸਰਦਾਰ ਜੀ।
ਮੁਰਦਾਬਾਦ, ਮੁਰਦਾਬਾਦ, ਸ਼ਮਸ਼ਾਨ ਸਿੰਘ ਮੁਰਦਾਬਾਦ।
ਤੁਹਾਡੇ ਬੱਚੇ ਰੋਂਦੇ, ਕੋਈ ਕੰਜਰ ਨਹੀਂ ਆਇਆ। ਉਹ ਮੈਂ ਤੁਹਾਡੀ ਗੱਲ ਸਮਝ ਗਏ ਤੁਸੀਂ। ਅਸੀਂ ਤੁਹਾਡੇ ਮੁੰਡੇ ਦਾ ਟੱਬਰ ਸੁੱਟਣਾ ਇਹਨੂੰ। ਤੁਹਾਡੇ ਮੈਂ ਤੁਹਾਡੀ ਇੱਜ਼ਤ ਕੀਤੀ ਆ,
ਜਬੜੇ
ਅਸੀਂ ਤੁਹਾਡੀ ਇੱਜ਼ਤ ਕੀਤੀ ਇਹਨੂੰ ਖਿੱਚ ਕੇ ਟੱਬਰ ਸੁੱਟਣਾ ਇਹਨੂੰ।
ਡਾਂਗਾ ਲਿਆ ਫੜ ਕੇ ਕਰੋ। ਉਹ ਪਿੰਡ ਕਿਸੇ ਦੇ ਘਰ ਵੜਦਾ ਨਾ। ਬਾਹਰ ਕੱਢ ਕੇ ਨਾ, ਬਾਹਰ, ਬਾਹਰ ਕੱਢ ਕੇ ਨਾ, ਬਾਹਰ। ਪਿੰਡ ਦੇ ਜੋਗੇ
ਪਿੰਡ ਵੜਨ ਨਹੀਂ ਦੇਣਾ।
ਲਿਆ ਖਿੱਚਾ ਮੈਂ।